ਯਾਰਾ, ਹੁਣ ਤਾਂ ਕਰਦਾਰ ਫੁੱਲਾਂ ਤੋਂ ਸਭ ਨੇ ਹੌਲੇ ਯਾਰਾ। ਖਾ ਗਿਆ ਜੱਗ ਸੂਰਮਿਆਂ ਦੀਆਂ ਤੇਗਾਂ ਤੇ ਧਾਰਾਂ ਨੂੰ, ਹੁਣ ਚੁੰਨੀ ਪਹਾੜਾਂ ਤੋਂ ਭਾਰੀ ਲੱਗਦੀ ਮੁਟਿਆਰਾਂ ਨੂੰ। ਹੁਣ ਅੱਜ ਕੱਲ੍ਹ ਤਾਂ ਯਾਰ ਮਾਰਦੇ ਯਾਰਾ ਓਏ ਯਾਰਾਂ ਨੂੰ, ਹੁਣ ਯਾਰਾ ਓਏ ਯਾਰਾਂ ਨੂੰ, ਹੁਣ ਹਾਏ ਯਾਰਾ ਓਏ ਯਾਰਾਂ ਨੂੰ। ਹੁਣ ਖਾੜੇ ਵਿੱਚ ਟਾਈਮ ਨਹੀਂ ਲੱਗਦਾ, ਪਾਉਂਦੇ ਆ ਟਾਈਮ ਗਵੱਈਏ, ਕੱਟੇ ਜਾਂਦੇ ਝੱਟ ਪਰਚੇ, ਇੰਨਾ ਵੀ ਸੱਚ ਨਾ ਕਹੀਏ। ਕਲਯੁੱਗ ਆ ਪੁੱਤ ਨਾ ਪਿਓ ਦੀ, ਮਾਂ ਦੀ ਗੱਲ ਧੀ ਨਾ ਮੰਨੇ। ਪੰਜਾਂ ਕੁ ਸਾਲਾਂ ਮਗਰੋਂ ਆਉਂਦੇ ਠੱਗ ਵੰਨ ਸਵੰਨੇ।
ਵਾਹ ਵਾਹ।
ਸੜਕਾਂ ਤੇ ਰੁਲ ਗਏ ਸੀ ਓਏ ਬਾਣੀ ਦੇ ਪਾਵਨ ਪੰਨੇ, ਬਾਣੀ ਦੇ ਪਾਵਨ ਪੰਨੇ, ਹਾਏ ਬਾਣੀ ਦੇ ਪਾਵਨ ਪੰਨੇ। ਦਿੰਦੇ ਗੁਰੂਆਂ ਨੂੰ ਮੱਤਾਂ, ਬੇਮੁਖ ਹੋ ਗਏ ਨੇ ਚੇਲੇ। ਭਿਉਂਦੇ ਵਿੱਚ ਚਾਸ਼ਣੀਆਂ ਦੇ ਵਿਕਦੇ ਸ਼ਰੇਆਮ ਕਰੇਲੇ। ਸੱਪਾਂ ਤੋਂ ਵੱਧ ਉਗਲਦੇ ਜ਼ਹਿਰਾਂ ਇਨਸਾਨ ਪਏ ਨੇ। ਛੱਤਾਂ ਤਾਂ ਚੋਣ ਸਕੂਲੇ, ਪੱਕੇ ਸ਼ਮਸ਼ਾਨ ਪਏ ਨੇ।
ਵਾਹ ਵਾਹ।
ਲੋਕਾਂ ਦਾ ਹੱਕ ਮਾਰ ਕੇ ਕਰਦੇ ਕਈ ਦਾਨ ਪਏ ਨੇ। ਲੋਕਾਂ ਦਾ ਹੱਕ ਮਾਰ ਕੇ ਕਰਦੇ ਕਈ ਦਾਨ ਪਏ ਨੇ।